ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਜਦੋਂ ਇਹ ਖਬਰ ਨਸ਼ਰ ਹੋਈ ਕਿ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਸਰਦਾਰ ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ, ਮਨਪ੍ਰੀਤ ਸਿੰਘ ਇਆਲੀ, ਜਥੇਦਾਰ ਸੰਤਾ ਸਿੰਘ ਮਹਿਤਪੁਰੀ ਤੇ ਬੀਬੀ ਸਤਵੰਤ ਕੌਰ ਪਹੁੰਚ ਗਏ ਖਡੂਰ ਸਾਹਿਬ ਦੇ ਸਾਂਸਦ ਦੇ ਘਰ, ਅੰਮ੍ਰਿਤਪਾਲ ਸਿੰਘ ਦੇ ਘਰ, ਬਾਪੂ ਤਰਸੇਮ ਸਿੰਘ ਉਹਨਾਂ ਦੇ ਪਿਤਾ ਨੂੰ ਮਿਲਣ। ਉੱਥੇ ਫਿਰ ਹਾਜ਼ਰ ਸੀ ਸਾਂਸਦ ਫਰੀਦਕੋਟ ਸਰਬਜੀਤ ਸਿੰਘ ਖਾਲਸਾ ਤੇ ਨਾਲ ਉਹਨਾਂ ਦੇ ਸੀ ਅਮਰਜੀਤ ਸਿੰਘ ਬੰਚੜੀ, ਹਰਭਜਨ ਸਿੰਘ ਤੁੜ, ਸਰਜੀਤ ਸਿੰਘ ਦੌਲਤਪੁਰ ਤੇ ਭਾਈ ਦਇਆ ਸਿੰਘ ਲਾਹੌਰੀਆ। ਇਹ ਮੁਲਾਕਾਤ ਹੋਈ। ਕਹਿੰਦੇ ਜੀ ਮੁਲਾਕਾਤ ਇਹ ਹੈ ਕਿ ਪੰਥਕ ਏਕਤਾ, ਜਿਹੜੇ ਵੀ ਅਕਾਲ ਤਖਤ ਸਾਹਿਬ ਤੋਂ ਸਮਰਪਿਤ ਨੇ ਜਿਹੜੇ ਜਿਹੜੇ ਵੀ ਜਥੇਬੰਦੀਆਂ, ਉਹਨਾਂ 'ਚ ਆਪਸ 'ਚ ਏਕਤਾ ਹੋਣੀ ਚਾਹੀਦੀ ਹੈ। ਇਹ ਗੱਲ ਜਿਹੜੀ ਹੈ ਕਹੀ ਗਈ ਜਦੋਂ ਪ੍ਰੈਸ ਦੇ ਵਿੱਚ ਇਹ ਗੱਲ ਗਈ ਕਿ ਸਾਰੇ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਹੈ। ਸੋ ਇਹ ਦੋਨਾਂ ਪਾਰਟੀਆਂ ਜਿਹੜੀਆਂ, ਇੱਕ ਤਾਂ ਪਾਰਟੀ ਦੇ ਆਪਦੇ ਹੋਂਦ 'ਚ ਆਉਣਾ, ਦੂਜੀ ਪਾਰਟੀ ਜਿਹੜੀ ਬਣ ਚੁੱਕੀ ਹੈ ਉਹ ਵਾਰਸ ਪੰਜਾਬ ਦੇ ਉਹਦਾ ਨਾਮ ਹੈ। ਸੋ ਵਾਰਸ ਪੰਜਾਬ ਦੇ ਤੇ ਪੰਜ ਮੈਂਬਰੀ ਕਮੇਟੀ, ਇਹਨਾਂ ਨੇ ਮੁਲਾਕਾਤ ਕੀਤੀ ਤੇ ਇੱਕ ਸਾਂਝਾ ਪਲੇਟਫਾਰਮ ਬਣਾਉਣ ਦੀ ਗੱਲ ਕੀਤੀ ਪੰਥਕ ਮੁੱਦਿਆਂ ਤੇ। ਇਹਨੇ ਇੱਕ ਨਵੀਂ ਚਰਚਾ ਛੇੜਤੀ। ਕੀ ਚਰਚਾ ਛੇੜਤੀ? ਕੀ ਇਹਦਾ ਕੋਈ ਸੁਖਬੀਰ ਸਿੰਘ ਬਾਦਲ ਨੂੰ ਫਾਇਦਾ ਹੋਏਗਾ, ਨੁਕਸਾਨ ਹੋਏਗਾ? ਸੁਖਬੀਰ ਸਿੰਘ ਬਾਦਲ ਨੂੰ ਕੋਈ ਝਟਕਾ ਲੱਗਿਆ ਜਿਹਨੇ ਅੱਜ ਹੀ ਆਪਣੀ ਉਹ ਬਣਾਈ ਹੈ ਇਕੱਤੀ ਮੈਂਬਰੀ ਕੋਰ ਕਮੇਟੀ, ਸਾਰੇ ਵਿੱਚ ਲੈ ਲਏ ਜਿਹੜੇ ਪੁਰਾਣੇ ਸੀ? ਉਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਤੇ ਗੱਲ ਇੱਥੋਂ ਹੀ ਸ਼ੁਰੂ ਕਰ ਲਈਏ ਜੇ ਆਪਾਂ ਕਿ ਪੰਜ ਮੈਂਬਰੀ ਕਮੇਟੀ ਉੱਥੇ ਪਹੁੰਚੀ। ਤਿੰਨ ਚਾਰ ਸਵਾਲ ਪਹਿਲਾਂ ਉਹਨਾਂ ਦਾ ਨਿਰਣਾ ਕਰਨਾ ਬਹੁਤ ਜ਼ਰੂਰੀ ਹੈ ਕਿ ਕੀ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਹੈ? ਕੀ ਸਿੰਘ ਸਾਹਿਬਾਨ ਨੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਭਰਤੀ ਦੀ, ਉਸ ਹੁਕਮ 'ਚ ਇਹ ਕਿਹਾ ਸੀ ਕਿ ਤੁਸੀਂ ਭਰਤੀ ਕਰਨੀ ਹੈ, ਜੈਨੂਅਨ ਤਰੀਕੇ ਨਾਲ ਕਰਨੀ ਹੈ, ਆਧਾਰ ਕਾਰਡ ਨਾਲ ਕਰਨੀ ਹੈ, ਉਸ ਤੋਂ ਬਾਅਦ ਜਿਹੜੇ ਅਹੁਦੇਦਾਰ ਚੁਣਨੇ ਨੇ ਤੇ ਪ੍ਰਧਾਨ ਚੁਣਨਾ, ਇਹ ਕਿਹਾ ਸੀ। ਦੋ ਮੈਂਬਰ ਭਗੌੜੇ ਹੋ ਗਏ, ਉਹਨਾਂ ਨੂੰ ਛੱਡ ਦਿਓ, ਰਹਿ ਗਏ ਪੰਜ ਮੈਂਬਰ। ਪੰਜ ਮੈਂਬਰ ਹੁਣ ਭਰਤੀ ਕਰ ਰਹੇ ਨੇ ਔਰ ਤੀਹ ਜੂਨ ਤੱਕ ਲਾਸਟ ਡੇਟ ਹੈ। ਉਸ ਤੋਂ ਬਾਅਦ ਡੈਲੀਗੇਟ ਇਜਲਾਸ ਆਉਣਾ ਹੈ, ਫਿਰ ਪ੍ਰਧਾਨ ਚੁਣਿਆ ਜਾਣਾ ਹੈ। ਇਹ ਹੈ ਸਾਰੀ ਪ੍ਰਕਿਰਿਆ। ਲੇਕਿਨ ਉਦੋਂ ਦੋ ਤਿੰਨ ਦਿਨ ਪਹਿਲਾਂ ਇਹ ਮੀਟਿੰਗ ਕੀ ਉਹਨਾਂ ਦੇ ਅਧਿਕਾਰ ਖੇਤਰ ਚ ਆਉਂਦੀ ਹੈ? ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹਨਾਂ ਨੇ ਇਹ ਕਿਹਾ ਸੀ ਕਿ ਤੁਸੀਂ ਆਪ ਜਾਓ ਤੇ ਦੂਜੀ ਪਾਰਟੀ ਨਾਲ ਏਕਤਾ ਦੀ ਗੱਲ ਕਰੋ? ਇੱਕ ਤਾਂ ਸਵਾਲ ਇਹ ਕਿ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਹੈ। ਜੇ ਇਹ ਚੁਣ ਕੇ ਜਾਂਦੇ, ਜਿਹੜੇ ਇਹਨਾਂ ਦਾ ਪ੍ਰਧਾਨ ਬਣਦੇ, ਅਹੁਦੇਦਾਰ ਬਣਦੇ, ਤਾਂ ਗੱਲ ਹੋਰ ਹੋਣੀ ਸੀ।
ਇੱਕ ਤਾਂ ਇਹ, ਦੂਜੀ ਗੱਲ ਕਿ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਬੰਦੇ ਭਰਤੀ ਕਰ ਰਹੇ ਨੇ, ਉਹਨਾਂ ਦਾ ਜੇ ਇਹ ਜਿਨ੍ਹਾਂ ਨਾਲ ਇਹ ਜਾ ਕੇ ਗੱਲਬਾਤ ਕੀਤੀ ਹੈ, ਉਹਨਾਂ ਨੇ ਆਪਦੀ ਵੱਖਰੀ ਭਰਤੀ ਕੀਤੀ ਹੈ। ਕਿਸ ਪੁਆਇੰਟ ਤੇ ਜਿਹੜੀ ਹੈ ਏਕਤਾ ਹੋਣ ਦੀ ਗੱਲ ਕਰ ਰਹੇ ਨੇ? ਕੀ ਸੁਧਾਰ ਲਹਿਰ ਵਾਲੇ ਜਿਹੜੇ ਲੀਡਰ ਨੇ ਉਹਨਾਂ ਨੂੰ ਵਿਚਾਰਧਾਰਕ ਤੌਰ ਤੇ ਸਾਥ ਲਿਆ? ਦੇਖੋ, ਇੱਕ ਗੱਲ ਤਾਂ ਪੱਕੀ ਹੈ ਕਿ ਵਿਚਾਰਧਾਰਾ 'ਚ ਜੇ ਫਰਕ ਹੈ ਤਾਂ ਹੀ ਤਾਂ, ਨਹੀਂ ਤਾਂ ਉਹ ਨਾਲ ਹੀ ਆ ਜਾਂਦੇ। ਤੇ ਵਿਚਾਰਧਾਰਕ ਤੌਰ ਤੇ ਜੇ ਅੰਮ੍ਰਿਤਪਾਲ ਸਿੰਘ ਦੀ ਗੱਲ ਕਦੇ ਵੀ ਹੋਈ ਹੈ, ਕਦੇ ਵੀ ਹੋਈ, ਭਾਵੇਂ ਕਿ ਉਹਨਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ, ਭਾਵੇਂ ਕਿ ਅੰਮ੍ਰਿਤਪਾਲ ਨੇ ਜਿਹੜਾ ਹੈ ਐਫੀਡੈਵਿਟ ਦਿੱਤਾ ਭਾਰਤੀ ਸੰਵਿਧਾਨ ਦੇ ਅੰਦਰ ਰਹਿ ਕੇ, ਇਹ ਗੱਲ ਵੱਖਰੀ ਹੈ ਕਿ ਪਹਿਲਾਂ ਕਹਿੰਦੇ ਰਹੇ ਪਾਸਪੋਰਟ ਕਰਕੇ ਮੈਂ ਤਾਂ ਇੰਡੀਅਨ ਨਹੀਂ ਤਾਂ ਮਤਲਬ ਵੀ ਕੁਛ ਨਹੀਂ, ਤੇ ਖਾਲਿਸਤਾਨ ਦੀ ਗੱਲ ਜਾਂ ਜੋ ਵੀ ਗੱਲਾਂ ਪਹਿਲਾਂ ਚੱਲਦੀਆਂ, ਲੇਕਿਨ ਜਿਹੜਾ ਝੋਲੀ ਚੁੱਕ ਮੀਡੀਆ, ਭਾਰਤੀ ਮੀਡੀਆ, ਟੀਰਾ ਮੀਡੀਆ, ਗੋਦੀ ਮੀਡੀਆ, ਉਹ ਤਾਂ ਹਲੇ ਵੀ ਜਦੋਂ ਗੱਲ ਕਰਦਾ ਤੇ ਖਾਲਿਸਤਾਨੀ ਅੰਮ੍ਰਿਤ ਜਿਹੜੇ ਅੰਮ੍ਰਿਤਪਾਲ ਸਿੰਘ ਲੈ ਕੇ ਕਰਦਾ ਗੱਲ, ਜਾਂ ਧਿਰਾਂ ਤਾਂ ਗਰਮ ਨੇ। ਜਦੋਂ ਇਹ ਮੀਟਿੰਗ ਹੋਈ ਤੇ ਭਾਈ ਦਇਆ ਸਿੰਘ ਲਾਹੌਰੀਆ ਵੀ ਬੈਠਾ ਸੀ। ਜਿਹੜੀ ਦੋ ਧੜੇ ਤਾਂ ਸ਼ੁਰੂ ਤੋਂ ਦੋ ਧਾਰਾਵਾਂ ਤਾਂ ਸਿੱਖ ਉਹਦੇ 'ਚ ਚੱਲਦੀਆਂ ਰਹੀਆਂ ਨੇ ਨਾ, ਉਹ ਤਾਂ ਕਿਤੇ ਵੀ ਚੱਲਦੇ, ਇਕੱਲੇ ਸਿੱਖ ਸਿਆਸਤ 'ਚ ਨਹੀਂ, ਹਰ ਇੱਕ ਸਿਆਸਤ ਦੇ ਵਿੱਚ ਦੋ ਧਾਰਾਵਾਂ ਪੈਰਲਲੀ ਚੱਲਦੀਆਂ ਹੁੰਦੀਆਂ ਨੇ। ਇੱਥੇ ਵੀ ਮੋਡਰੇਟ ਸਿੱਖ ਨੇ, ਗਰਮ ਦਲੀਏ ਸਿੱਖ ਨੇ। ਤੇ ਜੇ ਹੁਣ ਗਰਮ ਦਲੀਏ ਸਿੱਖਾਂ ਨਾਲ ਤੁਹਾਡੀ ਸਾਂਝ ਪੈ ਰਹੀ ਹੈ, ਕੀ ਸਾਰੇ ਸੁਧਾਰ ਲਹਿਰ ਵਾਲੇ ਜਿਹੜੇ ਜਿਨ੍ਹਾਂ ਦੀ ਥੋੜ੍ਹੀ ਬਹੁਤੀ ਵੀ ਨਰਮ ਖਿਆਲੀ ਹੈ ਨਰਿੰਦਰ ਮੋਦੀ ਨਾਲ, ਸਰਜੀਤ ਸਿੰਘ ਰੱਖੜਾ ਜਾਂ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਕੀ ਉਹ ਸਾਰਿਆਂ ਦੇ ਨਾਲ ਸਲਾਹ ਹੋਈ ਹੈ ਕਿ ਅਸੀਂ ਇਹ ਗੱਲ ਕਰ ਰਹੇ ਹਾਂ, ਅਸੀਂ ਵਿਚਾਰਧਾਰਾ ਨੂੰ ਇੱਕ ਪਾਸੇ ਰੱਖ ਕੇ ਇਹਨਾਂ ਨਾਲ ਸਾਂਝ ਪਾ ਰਹੇ ਹਾਂ? ਇਹ ਦੂਜਾ ਪੁਆਇੰਟ ਹੈ। ਜੇ ਨਹੀਂ ਹੋਈ, ਇਹ ਇਸੇ ਕਰਕੇ ਮੈਂ ਕਹਿਣਾ ਕਿ ਹਾਲੇ ਤਾਂ ਫਿਰ ਬਣੇ ਨਹੀਂ, ਪਹਿਲੀ ਪਾਰਟੀ ਬਣਨ ਤੋਂ ਪਹਿਲੇ ਕਿਤੇ ਇਹਨਾਂ 'ਚ ਆਪਸ 'ਚ ਦੋ ਫਾੜ ਤਾਂ ਨਹੀਂ ਹੋ ਜੂ ਕੰਮ। ਤੀਸਰੀ ਗੱਲ, ਤੀਸਰੀ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਨੂੰ ਕਿ ਮੌਕਾ ਦੇਤਾ ਸਿੱਧੇ ਤੌਰ ਤੇ ਕਿ ਕੋਈ ਹੋਰ ਅਲਟਰਨੇਟਿਵ ਨਹੀਂ ਭਾਰਤੀ ਜਨਤਾ ਪਾਰਟੀ ਕੋਲ ਕਿ ਕਿਹਦੇ ਨਾਲ ਸਾਂਝ ਪਾਉਣੀ ਹੈ, ਕਿਉਂਕਿ ਉਹ ਇਹਨਾਂ ਨਾਲ ਤਾਂ ਸਾਂਝ ਪਾ ਨਹੀਂ ਸਕਦੇ। ਜੇ ਤੁਸੀਂ ਕਹੋ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹ ਜਿਹੜਾ ਬੰਦਾ ਮਾੜਾ ਮੋਟਾ ਵੀ ਸਿੱਖੀ ਜਾਂ ਖਾਲਿਸਤਾਨ ਦੀ ਗੱਲ ਕਰੂ ਉਹਦੇ ਨਾਲ ਚੱਲੂ, ਇਹ ਤਾਂ ਸੰਭਵ ਨਹੀਂ। ਤੇ ਫਿਰ ਕੀ, ਫਿਰ ਤਾਂ ਸੁਖਬੀਰ ਬਾਦਲ ਹੀ ਰਹਿ ਗਿਆ, ਜਾਂ ਉਹ ਲੋਕ ਜਿਹੜੇ ਮੋਡਰੇਟ ਸੋਚਦੇ ਨੇ ਉਹ ਵੀ ਸੁਖਬੀਰ ਬਾਦਲ ਨਾਲ ਚਲੇ ਜਾਣਗੇ। ਕੀ ਇਹ ਸਮੇਂ ਤੋਂ ਪਹਿਲਾਂ ਦੀ ਗੱਲ ਤਾਂ ਨਹੀਂ ਹੋਈ? ਇਹ ਕੁਝ ਸਵਾਲ ਤਾਂ ਜਿਹੜੇ ਨੇ ਉਹ ਪੰਜ ਮੈਂਬਰੀ ਕਮੇਟੀ ਨੂੰ ਕੀਤੇ ਜਾ ਰਹੇ ਨੇ ਜਾਂ ਉੱਭਰ ਕੇ ਸਾਹਮਣੇ ਆਏ ਨੇ, ਜਾਂ ਇਹ ਗੱਲ ਹੈ। ਹੁਣ ਆ ਜਾਓ ਅਗਲੀ ਗੱਲ।
ਕਿ ਇਹ ਸਾਰਾ ਪ੍ਰੋਸੈਸ, ਇਹਦੇ ਦੂਜਾ ਐਂਗਲ ਵੀ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ। ਪੰਥਕ ਏਕਤਾ ਦੀ ਬਹੁਤ ਜ਼ਰੂਰਤ ਹੈ ਇਸ ਬਾਰੇ। ਜੇ ਲੋਕਾਂ ਨੇ ਪਸੰਦ ਕੀਤਾ, ਯੂਥ ਲੱਗਿਆ ਮਗਰ, ਤਾਂ ਹੀ ਸਭ ਤੋਂ ਵੱਧ ਵੋਟਾਂ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ। ਇਹਦਾ ਇੱਕ ਇੱਕ ਪੱਖ ਜਾਂ ਇੱਕ ਦਲੀਲ ਇਹ ਹੈ। ਦੂਜੀ ਦਲੀਲ ਸਰਬਜੀਤ ਸਿੰਘ ਵਾਲੀ ਹੈ, ਉਹਨੂੰ ਵੀ ਫਰੀਦਕੋਟ ਦੇ ਲੋਕਾਂ ਨੇ ਜਿਤਾਇਆ। ਤੇ ਫਿਰ ਜੇ ਜਿਹੜੇ ਧੜੇ ਕੋਲ, ਜਿਸ ਗਰੁੱਪ ਕੋਲ, ਜਿਸ ਪਾਰਟੀ ਵਾਰਸ ਪੰਜਾਬ ਦੀ ਕੋਲ ਦੋ ਮੈਂਬਰ ਹੋਣ ਤੇ ਜੇ ਉਹਦੇ ਨਾਲ ਰਲ ਕੇ ਕੋਈ ਗੱਲ ਹੋਵੇ ਸਿਆਸੀ ਤੌਰ ਤੇ, ਤਾਂ ਉਹਦੇ 'ਚ ਮਾੜਾ ਕੀ ਹੈ? ਤੇ ਮੈਨੂੰ ਲੱਗਦਾ ਕਿ ਸ਼ਾਇਦ ਕੁਛ ਨਹੀਂ ਮਾੜਾ। ਵੈਸੇ ਤਾਂ ਕੋਈ ਵੀ ਨਹੀਂ ਚਾਹੁੰਦਾ ਕਿ ਪੰਥਕ ਏਕਤਾ ਨਾ ਹੋਵੇ, ਸਾਰੇ ਚਾਹੁੰਦੇ ਨੇ। ਤੇ ਲੇਕਿਨ ਉਹਦੇ 'ਚ ਇੱਕ ਹੋਰ ਗੱਲ ਹੈ ਜਿਹੜਾ ਇਹਦਾ ਪਲੱਸ ਪੁਆਇੰਟ ਹੋ ਸਕਦਾ, ਉਹ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੋਣਾਂ। ਜਿਹੜੀ ਧਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਜਿੱਤੂਗੀ, ਅਸਲ ਦੇ ਵਿੱਚ ਉਹਦੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪ੍ਰਵਾਨ ਹੋਊਗਾ। ਇਹ ਜਿਹੜਾ ਹਿਸਟਰੀ ਸਿੱਖਾਂ ਦੀ ਇਹੀ ਦੱਸਦੀ ਹੈ। ਵੈਸੇ ਵੀ ਸ਼੍ਰੋਮਣੀ ਅਕਾਲੀ ਦਲ ਬਣਾਈ ਗੁਰਦੁਆਰਾ ਸੁਧਾਰ ਲਹਿਰ ਚੋਂ ਸੀ, ਗੁਰਦੁਆਰੇ ਦੇ ਲਈ ਬਣਾਇਆ ਗਿਆ ਸੀ। ਸੱਤਾ ਦੀ ਲੜਾਈ ਤਾਂ ਬਾਰ-ਬਾਰ ਜਦੋਂ ਸੁਖਬੀਰ ਸਿੰਘ ਬਾਦਲ ਕਹਿੰਦਾ ਸਤਾਈ ਸਾਡੀ ਸਰਕਾਰ ਬਣੂ, ਉਹ ਭਾਈ ਕੋਈ ਮੁੱਦਿਆਂ ਦੀ ਵੀ ਗੱਲ ਕਰ ਲਓ, ਸਿਧਾਂਤਾਂ ਦੀ ਵੀ ਗੱਲ ਕਰ ਲਓ, ਪੰਥ ਦੀ ਵੀ ਗੱਲ ਕਰ ਲਓ, ਲੋਕ ਤਾਂ ਹੀ ਤਾਂ ਕਹਿੰਦੇ ਨੇ। ਸੋ ਜਦੋਂ ਜੇ ਗੁਰਦੁਆਰਾ ਚੋਣ ਜਿੱਤਣੀ ਹੈ ਤਾਂ ਫਿਰ ਇਹ ਦੋ ਕੀ, ਫਿਰ ਤਾਂ ਪੰਥਕ ਲਹਿਰ ਹੋਰ ਧੜੇ ਵੀ ਜਿਹੜੇ ਨੇ ਉਹਨਾਂ ਨਾਲ ਵੀ ਏਕਤਾ ਦੀ ਗੱਲ ਹੋਣੀ ਚਾਹੀਦੀ ਹੈ। ਕੋਈ ਜੇ ਕੋਈ ਮਿਨੀਮਮ ਕੋਈ ਪੁਆਇੰਟ ਰੱਖ ਕੇ ਨਾ ਕਾਮਨ ਪੁਆਇੰਟ ਤੇ ਗੱਲ ਏਕਤਾ ਦੀ ਹੋ ਜੇ ਤਾਂ ਕੋਈ ਮਾੜੀ ਗੱਲ ਨਹੀਂ ਹੈ। ਲੇਕਿਨ ਜੇ ਤੁਸੀਂ ਕਹੋ ਕਿ ਇਹ ਜਿਹੜਾ ਗੱਲ ਹੁਣ ਹੋਈ ਹੈ, ਇਹ ਇਹਦੇ ਨਾਲ ਮੈਨੂੰ ਲੱਗਦਾ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਵਾਲੇ ਨੇ ਥੋੜ੍ਹੇ ਜਿਹਾ ਕਾਹਲੀ 'ਚ ਵਗ ਰਹੇ ਨੇ, ਕਿਉਂਕਿ ਇਹ ਗੱਲ ਤੀਹ ਤਰੀਕ ਤੋਂ ਬਾਅਦ ਵੀ ਵੈਸੇ ਚੱਲ ਪੈਂਦੀ, ਬੰਦੇ ਬਹੁਤ ਵਿੱਚ ਨੇ, ਸਾਰੇ ਤਾਂ ਇੱਕ ਨੇ। ਲੇਕਿਨ ਤੀਹ ਤਰੀਕ ਤੋਂ ਬਾਅਦ ਜਦੋਂ ਉਹਨਾਂ ਦਾ ਡੈਲੀਗੇਟ ਇਜਲਾਸ ਹੋ ਜਾਂਦਾ, ਜਦੋਂ ਇੱਕ ਪਾਰਟੀ ਬਣ ਜਾਂਦੀ, ਪ੍ਰਧਾਨ ਚੁਣਿਆ ਜਾਂਦਾ, ਅਹੁਦੇਦਾਰ ਚੁਣੇ ਜਾਂਦੇ, ਫਿਰ ਉਹ ਬੈਠ ਕੇ ਗੱਲ ਕਰਦੇ, ਫਿਰ ਸਿਆਸੀ ਤੌਰ ਤੇ ਇੱਕ ਏਜੰਡਾ ਲੋਕਾਂ ਸਾਹਮਣੇ ਰੱਖਿਆ ਜਾਂਦਾ ਕਿ ਸਾਡੀ ਆਹ ਸੋਚ ਹੈ, ਇਸ ਤਰੀਕੇ ਨਾਲ ਅਸੀਂ ਚੱਲਣਾ, ਇਹਨਾਂ ਧਿਰਾਂ ਨੂੰ ਨਾਲ ਲੈ ਕੇ ਚੱਲਣਾ, ਇਹ ਸਾਡੇ ਹੋਣਗੇ, ਧਾਰਮਿਕ ਸਾਡਾ ਏਜੰਡਾ ਇਹ ਹੈ। ਉਹ ਵੀ ਤਾਂ ਗੱਲਾਂ ਕਰਦੇ ਨੇ ਹਰ ਰੋਜ਼ ਜਦੋਂ ਭਾਸ਼ਣ ਦਿੰਦੇ ਨੇ, ਸਿਆਸੀ ਤੌਰ ਤੇ ਅਸੀਂ ਇਸ ਤਰ੍ਹਾਂ ਦੀ ਗੱਲ ਕਰਨੀ ਹੈ ਤੇ ਆਹ ਜਿਹੜੇ ਧਿਰਾਂ ਨਾਲ ਅਸੀਂ ਮਿਨੀਮਮ ਕਾਮਨ ਪੁਆਇੰਟ ਤੇ ਇਕੱਠੇ ਹੋ ਕੇ ਅਸੀਂ ਚੱਲ ਸਕਦੇ ਹਾਂ ਜਾਂ ਸਾਨੂੰ ਚੱਲਣਾ ਚਾਹੀਦਾ, ਇਸ ਤਰ੍ਹਾਂ ਦੀ ਗੱਲ ਉਹ ਕਰ ਸਕਦੇ ਸੀ ਜਾਂ ਉਹਨਾਂ ਨੂੰ ਕਰਨੀ ਚਾਹੀਦੀ ਹੈ। ਤੇ ਲੇਕਿਨ ਕਰਨੀ ਕਦੋਂ ਚਾਹੀਦੀ ਹੈ ਤੇ ਕੌਣ ਕਰੇ, ਮੇਰਾ ਆਪਦਾ ਖਿਆਲ ਹੈ ਕਿ ਇਹ ਪ੍ਰੋਸੈਸ ਕੋਈ ਜ਼ਿਆਦਾ ਦਿਨ ਨਹੀਂ, ਦੋ ਤਿੰਨ ਚਾਰ ਦਿਨ ਦੀ ਗੱਲ ਹੈ। ਇਹ ਪ੍ਰੋਸੈਸ ਉਦੋਂ ਹੁੰਦਾ ਤਾਂ ਜ਼ਿਆਦਾ ਵਧੀਆ ਹੁੰਦਾ।
ਤੇ ਏਕਤਾ ਹੋਣੀ ਚਾਹੀਦੀ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਏਕਤਾ ਲਈ ਸਿਰਫ ਤੇ ਦੱਸਣਾ ਪਏਗਾ ਵੀ ਇਸ ਕਰਕੇ ਅਸੀਂ ਏਕਤਾ ਕਰ ਰਹੇ ਹਾਂ। ਜੇ ਵਿਚਾਰਧਾਰਕ ਤੌਰ ਤੇ, ਸਿਧਾਂਤਕ ਤੌਰ ਤੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਣੀ ਹੈ। ਫਿਰ ਤਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਿਆ, ਉਹ ਵੀ ਤਾਂ ਇਹੀ ਸੋਚ ਹੈ। ਜਿਹੜੀ ਜੇ ਅੰਮ੍ਰਿਤਸਰ ਵਾਲੇ ਇਹਨਾਂ ਨਾਲ ਨਹੀਂ ਸਾਂਝ ਪਾਉਂਦੇ ਤੇ ਕਿਉਂ ਨਹੀਂ? ਉਹਦੇ ਪਿੱਛੇ ਵੀ ਤਾਂ ਇਹੀ ਗੱਲ ਹੈ। ਉਹਨੂੰ ਤਾਂ ਲੱਗਦਾ ਕਿ ਮੇਰਾ ਏਜੰਡਾ ਇਹ ਲੈ ਜਾ ਰਹੇ ਨੇ, ਤੇ ਏਜੰਡਾ ਤਾਂ ਦੋਨਾਂ ਦਾ ਸੇਮ ਹੀ ਹੈ। ਜੇ ਏਜੰਡਾ ਸੇਮ ਹੈ ਤਾਂ ਤੁਹਾਡਾ ਏਜੰਡਾ ਕੀ ਹੈ ਪੰਜ ਮੈਂਬਰੀ ਦਾ, ਲੋਕਾਂ ਸਾਹਮਣੇ ਰੱਖੋ। ਕਿਉਂਕਿ ਇੱਥੇ ਜੇ ਸੱਤਾ ਹੈ ਔਰ ਬਹੁਤ ਸਾਰੇ ਸੁਧਾਰ ਲਹਿਰ ਤਾਂ ਸੱਤਾ ਲਈ ਆਏ ਨੇ ਨਾ। ਸੱਤ ਜਿਹੜਾ ਬੰਦਾ ਸਿਆਸਤ 'ਚ ਆਉਂਦਾ ਪਾਵਰ ਲਈ ਆਉਂਦਾ ਨਾ, ਤੇ ਪਾਵਰ ਜਿਹੜੀ ਹੁਣ ਤੱਕ ਆਪਾਂ ਦੇਖਿਆ ਮੋਡਰੇਟ ਦੇ ਨਾਲ ਰਹੀ ਹੈ। ਇੱਕ ਅੱਧੀ ਵਾਰ ਜਿਵੇਂ ਇਹ ਜਿੱਤੇ ਨੇ ਪਹਿਲਾਂ, ਇਹਦੇ ਵੀ ਸੱਤ ਸਭ ਤੋਂ ਵੱਧ ਵੋਟਾਂ ਸਿਮਰਨਜੀਤ ਮਾਨ ਲੈ ਕੇ ਵੀ ਜਿੱਤਿਆ ਸੀ। ਤੋ ਇੱਕ ਵਾਰੀ ਹੋ ਜਾਂਦਾ ਲੌਂਗ ਰਨ ਜਿਹੜੀ ਕਹਾਣੀ ਹੈ ਇਸ ਲੋਕਤੰਤਰ ਦੇ ਵਿੱਚ, ਉਹ ਜੇ ਸੱਤਾ ਪ੍ਰਾਪਤੀ ਹੈ ਤੁਹਾਡੀ, ਜੇ ਕੋਈ ਸਿਧਾਂਤਕ ਲੜਾਈ ਲੜਨੀ ਤਾਂ ਵੱਖਰੀ ਗੱਲ ਹੈ, ਤੇ ਜੇ ਸੁਧਾਰ ਲਹਿਰ ਵਾਲੇ ਜਿਹੜੇ ਇਹਦੇ ਨਾਲ ਨੇ ਤਾਂ ਸੱਤਾ ਲਈ ਉਹੀ ਬੰਦੇ ਨੇ ਸਾਰੇ, ਤੇ ਜੇ ਇਹ ਇੱਧਰ ਚਲੇ ਜਾਂਦੇ ਨੇ ਫਿਰ ਉਹ ਉਹਨਾਂ ਕੋਲ ਫਿਰ ਅਲਟਰਨੇਟ ਕੋਈ ਨਹੀਂ, ਫਿਰ ਸੁਖਬੀਰ ਬਾਦਲ ਜਿੰਦਾਬਾਦ ਕਰ ਦੇਣਗੇ ਉਹ। ਸੋ ਕਾਫੀ ਕੁਛ ਐਸਾ ਹੈ ਜਿਹੜਾ ਹਾਲੇ ਥੋੜ੍ਹਾ ਜਿਹਾ ਪ੍ਰੀਮੈਚੁਰ ਹੋ ਰਿਹਾ ਕੰਮ, ਤੇ ਮੈਨੂੰ ਲੱਗਦਾ ਕਿ ਬੈਠ ਕੇ ਸੋਚਣਗੇ। ਜੋ ਹੋਣਾ ਸੀ ਉਹ ਹੋ ਗਿਆ, ਠੀਕ ਹੈ, ਗੱਲ ਸ਼ੁਰੂ ਕਰ ਲਈ, ਕੋਈ ਵੀ ਇਹ ਨਹੀਂ ਕਹਿੰਦਾ ਵੀ ਏਕਤਾ ਨਹੀਂ ਹੋਣੀ ਚਾਹੀਦੀ, ਪਰ ਮੈਨੂੰ ਲੱਗਦਾ ਕਿ ਜੇ ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਬੈਠੋ, ਲੋਕਾਂ 'ਚ ਆਪਦਾ ਏਜੰਡਾ ਦਿਓ, ਧਾਰਮਿਕ ਏਜੰਡਾ ਅਲੱਗ ਰੱਖੋ, ਸਿਆਸੀ ਤੌਰ 'ਤੇ ਕੀ ਕਰਨਾ ਉਹ ਦੱਸੋ, ਕਿਹੜਾ ਤੁਹਾਡਾ ਪ੍ਰਧਾਨ, ਕਿਹੜਾ ਤੁਹਾਡਾ ਅਹੁਦੇਦਾਰ ਨੇ, ਸਾਰੀਆਂ ਗੱਲਾਂ ਮੀਟਿੰਗ ਕਰਕੇ ਉਦੋਂ ਬਾਅਦ ਜੇ ਗੱਲ ਹੋਵੇ ਤਾਂ ਜ਼ਿਆਦਾ ਪਾਇਦਾਰ ਹੋਵੇਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।